ਐਮਸੀ ਸਾਹਿਬ ਆਓ ਜੀ ਆਓ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ।
ਸੋ ਦੋਸਤੋ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ ਯਾਤਰਾ ਪਹੁੰਚ ਚੁੱਕੀ ਹੈ ਸੁਖਬੀਰ ਸਿੰਘ ਬਾਦਲ ਦਾ।
ਕ੍ਰਿਸ਼ਨ ਜੀ ਤੇ ਸਾਡਾ ਪ੍ਰਵਾਸੀ ਭਾਈਚਾਰਾ ਜੀ ਮਾਛੀਵਾੜਾ ਸਾਹਿਬ ਦਾ ਬਹੁਤ ਪਿਆਰ ਸਤਿਕਾਰ ਦਿੰਦਾ ਜੀ।
ਵੱਡੀ ਗਿਣਤੀ ਦੇ ਵਿੱਚ ਨਾਲ ਸੰਗਤ ਮੌਜੂਦ ਹੈ ਤੇ ਤੁਹਾਨੂੰ ਦਿਖਾਵਾਂਗੇ ਗੱਡੀ ਦੇ ਵਿੱਚ ਵੀ ਜੋ ਸਰੋਪੇ ਨੇ ਉਹਦੇ ਨਾਲ ਗੱਡੀ ਪੂਰੀ ਭਰ ਚੁੱਕੀ ਹੈ ਅੰਦਰੋਂ।
ਕ੍ਰਿਸ਼ਨਾ ਜੀ, ਸੁਨੀਲ ਜੀ, ਇਹਨਾਂ ਦਾ ਬਹੁਤ ਬਹੁਤ ਮਨੀਸ਼ਵਰੀ ਜੀ,
ਦੇਖ ਸਕਦੇ ਹੋ ਤੁਸੀਂ, ਇੰਨੇ ਸਰੋਪੇ ਸੰਗਤ ਵੱਲੋਂ ਰਸਤੇ ਦੇ ਵਿੱਚ ਮਿਲ ਰਹੇ ਨੇ ਕਿ ਗੱਡੀ ਵੀ ਪੂਰੀ ਸਰੋਪਿਆਂ ਦੇ ਨਾਲ ਭਰੀ ਹੋਈ ਹੈ।
ਸੁਨੀਲ ਜੀ, ਸੂਰਜ ਕੁਮਾਰ ਐਮਸੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹਦੇ ਧਿਆਨ ਦਿਓ। ਇੰਨੀ ਧੱਕੇਸ਼ਾਹੀ ਚੱਲ ਰਹੀ ਹੈ ਜੋ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਜੋ ਵੀ ਮਤਲਬ ਬੰਦੀ ਸਿੰਘ ਨੇ ਉਹਨਾਂ ਦੇ ਲਈ ਜੋ ਸਮਾਗਮ ਰੱਖੇ ਗਏ ਸੀ, ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਕੈਦ ਕੀਤਾ ਤੇ
ਤਾਈਓ ਮੈਂ ਕਿਹਾ ਇੱਕ ਪਾਸੇ ਸੈਂਟਰ ਦੀਆਂ ਸਰਕਾਰਾਂ, ਇੱਕ ਪਾਸੇ ਆਪਣੀ। ਜਦੋਂ ਆਪਣੀ ਪਾਰਟੀ ਕੌਮ ਦੀ ਪਾਰਟੀ ਲਿਆਉਂਗੇ, ਸਾਰੀਆਂ ਚੀਜ਼ਾਂ ਆਪਣੇ ਆਪ ਖਤਮ ਹੋ ਜਾਣਗੀਆਂ।
ਮੇਰਾ ਵੀਰ ਨਵੀ, ਅਮਨ ਬਵੇਜਾ ਜੀ, ਧੰਨਵਾਦ ਤੁਹਾਡਾ। ਸਾਡੇ
ਨੇੜੇ।
ਮੇਰਾ ਵੀਰ ਮਨੀਤ ਟੈਲੀਕਾਮ ਵਾਲੇ, ਬਹੁਤ ਧੰਨਵਾਦ ਉਹਨਾਂ ਦਾ ਵੀ, ਉਹ ਵੀ ਸਮੁੱਚੀ ਸੰਗਤ ਉੱਥੇ ਖੜੀ ਆ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਸੁਖਬੀਰ ਸਿੰਘ ਬਾਦਲ ਦੀ ਯਾਤਰਾ ਇਸ ਸਮੇਂ।
ਮਨੀਤ ਕੁਲਦੀਪ ਸਿੰਘ ਉਹਨੀ ਸਮੁੱਚੇ ਇਹਨਾਂ ਦੇ ਨਾਲ ਮੇਰੇ ਵੀਰ, ਮੇਰਾ ਵੀਰ ਨਿਰਮਲ ਅਟਾਰੀ, ਇਹਦਾ ਵੀ ਧੰਨਵਾਦ ਕਰਦੇ ਹਾਂ।
ਚੱਲ ਚੱਲ
ਥੋੜੇ ਫੁੱਲ ਹੌਲੀ ਜੀ, ਹੌਲੀ ਹੌਲੀ ਫੁੱਲ ਬੋਬੀ ਜੀ, ਫੁੱਲ ਵੀਰੇ ਹੌਲੀ ਹੌਲੀ, ਤੇਜ਼ ਪੈਂਦੇ ਆ, ਹੌਲੀ ਮਾਰੋ, ਉੱਪਰ ਨੂੰ ਮਾਰੋ।
ਇੱਧਰ ਦੀ ਹੋਏ। ਇੰਨੀ ਧੱਕੇਸ਼ਾਹੀ ਚੱਲ ਰਹੀ ਹੈ ਜੋ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਜੋ ਵੀ ਮਤਲਬ ਬੰਦੀ ਸਿੰਘ ਨੇ ਉਹਨਾਂ ਦੇ ਲਈ ਜੋ ਸਮਾਗਮ ਰੱਖੇ ਗਏ ਸੀ, ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਕੈਦ ਕੀਤਾ ਤੇ
ਤਾਈਓ ਮੈਂ ਕਿਹਾ ਇੱਕ ਪਾਸੇ ਸੈਂਟਰ ਦੀਆਂ ਸਰਕਾਰਾਂ, ਇੱਕ ਪਾਸੇ ਆਪਣੀ। ਜਦੋਂ ਆਪਣੀ ਪਾਰਟੀ ਕੌਮ ਦੀ ਪਾਰਟੀ ਲਿਆਉਂਗੇ, ਸਾਰੀਆਂ ਚੀਜ਼ਾਂ ਆਪਣੇ ਆਪ ਖਤਮ ਹੋ ਜਾਣਗੀਆਂ।
ਭੱਠਾ ਬਿਠਾਤਾ bhagwant Maan ਨੇ।
ਅੱਗੇ ਅੱਗੇ ਭੱਜ ਕੇ ਭੱਜ ਕੇ ਭੱਜ ਕੇ ਆ ਜਾ ਜਲਦੀ।
ਬਰਾੜ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰਜੀਤ ਸਿੰਘ ਕਾਹਲੋਂ ਜੀ, ਬਰਾੜ ਸਾਹਿਬ ਦਾ ਧੰਨਵਾਦ ਕਰਦੇ ਹਾਂ। ਕਾਹਲੋਂ ਸਾਹਿਬ ਸਾਡੇ MP ਸਾਹਿਬ ਤੇ ਬਰਾੜ ਸਾਹਿਬ ਜਿਹੜੇ ਇੰਟਰਨੈਸ਼ਨਲ ਸਿੱਖ ਅਜਾਇਬ ਘਰ ਜਿਨ੍ਹਾਂ ਦੀ ਦੇਣ ਆ, ਇੱਕ ਇਹ ਮਸ਼ਹੂਰ ਪੇਂਟਰ ਨੇ ਗੁਰੂ ਘਰ ਦੀਆਂ ਬਹੁਤ ਇਮਾਰਤਾਂ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਆ।
ਸੋ ਦੋਸਤੋ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ ਇਹ ਜੋ ਯਾਤਰਾ ਪਹੁੰਚ ਚੁੱਕੀ ਹੈ ਸੁਖਬੀਰ ਸਿੰਘ ਬਾਦਲ ਦੀ।
ਤੇ ਕਾਹਲੋਂ ਸਾਹਿਬ ਜਿਨ੍ਹਾਂ ਨੇ SGPC ਦੇ ਵਿੱਚ ਬਤੌਰ ਗੁਰਦੁਆਰੇ ਦੇ ਮੈਨੇਜਰ ਸੇਵਾ ਕੀਤੀ ਆ। ਬਹੁਤ ਵਧੀਆ ਆਰਟਿਸਟ ਨੇ ਸਾਡੇ ਜਗਦੀਸ਼ ਬਰਾੜ ਚਿੱਤਰਕਾਰ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਸੋ ਇਸ ਮੌਕੇ ਸਨਮਾਨ ਕੀਤਾ ਜਾ ਰਿਹਾ ਹੈ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਦੇ ਨਜ਼ਦੀਕ ਸੁਖਬੀਰ ਸਿੰਘ ਬਾਦਲ ਦਾ ਜਗਦੀਸ਼ ਸਿੰਘ ਚਿੱਤਰਕਾਰ ਵੱਲੋਂ।
ਬਾਬਾ ਗੁਰਦੀਪ ਜੀ ਪਹੁੰਚੇ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਚੱਲ ਸਿੱਧਾ ਹੋ ਜਾ। ਸੋ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਤੋਂ ਰਵਾਨਾ ਹੁੰਦੇ ਹੋਏ ਸੁਖਬੀਰ ਸਿੰਘ ਬਾਦਲ, ਨਾਲ ਉਹਨਾਂ ਦੇ ਸੁਰੱਖਿਆ ਕਰਮੀ ਅਤੇ ਬਾਕੀ ਜੋ ਉਹਨਾਂ ਦੇ ਨਾਲ ਇਸ ਜੋ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ ਉਸ ਦੇ ਵਿੱਚ ਉਹਨਾਂ ਦੇ ਨਾਲ ਜੋ ਆਏ ਨੇ ਉਹਨਾਂ ਦੀ ਪੁਲਿਸ ਫੋਰਸ ਅਤੇ ਹੋਰ ਉਹਨਾਂ ਦੇ ਸਾਥੀ, ਵੱਡੀ ਗਿਣਤੀ ਦੇ ਵਿੱਚ ਵੱਡਾ ਇਕੱਠ ਸੀ ਸ੍ਰੀ ਮਾਛੀਵਾੜਾ ਸਾਹਿਬ ਵਿਖੇ।
ਪੰਜਾਬੀਅਤ ਸਭ ਤੋਂ ਅੱਗੇ ਆ। ਸੋ ਇਸੇ ਚੀਜ਼ ਦਾ ਲੋਕਾਂ ਦਾ ਪਿਆਰ ਸਤਿਕਾਰ ਆ। ਮੈਂ ਧੰਨਵਾਦ ਕਰਦਾ ਤੇ ਰਿਣੀ ਰਹੂੰਗਾ ਸਦਾ ਆਪਣੀ ਇਸ ਇਲਾਕੇ ਦੀ ਸੰਗਤ ਦਾ, ਜਿਹੜੀ ਮੇਰੀ ਵੱਧ ਚੜ੍ਹ ਕੇ ਹਮੇਸ਼ਾ ਸਾਥ ਦਿੰਦੀ।
ਬੋਲੇ ਸੋ ਨਿਹਾਲ।
ਪ੍ਰਧਾਨ ਜੀ, 3 ਸਾਲ ਪਹਿਲਾਂ ਜਿਹੜੇ ਨੌਜਵਾਨ ਤੁਹਾਡੇ ਤੋਂ ਟੁੱਟੇ ਸੀ, ਅੱਜ ਤੁਹਾਡੇ ਨਾਲ ਆ ਕੇ ਖੜ ਗਏ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਉਦੋਂ ਨਾ ਇੱਕ ਝੂਠਾ ਦਿਲਾਸਾ ਦਿੱਤਾ ਗਿਆ ਸੀ, ਸੋਸ਼ਲ ਮੀਡੀਆ ਤੇ ਕੰਪੇਨਾਂ ਚਲਾ ਕੇ ਪੰਜਾਬ ਦੀ ਮਾਂ ਪਾਰਟੀ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਕਿਉਂਕਿ ਸੈਂਟਰਲ ਏਜੰਸੀਆਂ ਨੂੰ, ਦਿੱਲੀ ਦੀਆਂ ਸਰਕਾਰਾਂ ਨੂੰ ਪਤਾ ਸੀ ਵੀ ਜੇ ਪੰਜਾਬ ਦੇ ਨੌਜਵਾਨ ਨੂੰ ਪੰਥ ਨਾਲੋਂ, ਪੰਜਾਬੀਅਤ ਨਾਲੋਂ ਵੱਖ ਕਰਨਾ ਤਾਂ ਇਹਨਾਂ ਨੇ ਅਕਾਲੀ ਦਲ ਨੂੰ ਬਦਨਾਮ ਕਰਨਾ ਸ਼ੁਰੂ ਕੀਤਾ। ਪਰ ਹੁਣ 3 ਸਾਲ ਦਾ ਸਮਾਂ ਨਿਕਲ ਗਿਆ, ਲੋਕਾਂ ਨੇ ਵੀ ਦੇਖ ਲਿਆ ਕਿਹੜੀ ਪਾਰਟੀ ਉਹਨਾਂ ਦੀ ਆਪਣੀ ਹੈ, ਕਿਹੜੀ ਪੰਜਾਬ ਦੀ ਗੱਲ ਕਰਦੀ ਹੈ, ਕਿਹੜੀ ਕੇਵਲ ਡਰਾਮੇਬਾਜ਼ੀ ਕਰਦੀ ਹੈ। ਸੋ ਨੌਜਵਾਨਾਂ ਦਾ ਐਡੀ ਵੱਡੀ ਗਿਣਤੀ ਵਿੱਚ ਆਉਣਾ, ਅੱਜ ਮੈਂ ਵੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹ ਸੱਚਾਈ ਨਾਲ ਖੜਨ ਲੱਗੇ।
2.5 ਸਾਲ ਪਹਿਲਾਂ ਇਹੀ ਮਾਛੀਵਾੜੇ ਧਰਤੀ ਤੇ ਇਹੀ ਜਿਹੜੇ ਯੂਥ ਆ, ਇਹਨਾਂ ਨੇ ਸੁਖਬੀਰ ਬਾਦਲ ਜੀ ਨੂੰ ਬਰੰਗ ਮੋੜਿਆ ਸੀ, ਅੱਜ ਗਾਨਾ ਲਾਇਆ, ਕੀ ਕਹੋਗੇ ਨੌਜਵਾਨਾਂ ਨੂੰ?
ਮੈਂ ਧੰਨਵਾਦ ਕਰਦਾ। ਦੇਖੋ, ਜਦੋਂ ਗਿਲੇ ਸ਼ਿਕਵੇ ਹੋ ਜਾਂਦੇ ਆ, ਪਰ ਮੈਂ ਇਹ ਵੀ ਕਹਿਣਾ ਕਿ ਬਹੁਤੇ ਨੌਜਵਾਨਾਂ ਨਾਲ ਮੇਰੀ ਗੱਲ ਹੋਈ ਆ, ਮੈਂ ਅੱਜ ਉਹ ਬਹੁਤ ਸਾਰੇ ਵਿੱਚ ਸਾਡੇ ਨਾਲ ਵੀ ਸੀਗੇ, ਪਰ ਉਹਨਾਂ ਨੂੰ ਜਦੋਂ ਮੈਂ ਗੱਲ ਕੀਤੀ ਵੀ ਕੀ ਹੋਇਆ ਸੀ, ਕਹਿੰਦੇ ਯਾਰ ਉਦੋਂ ਸਾਡੇ ਤੋਂ ਗਲਤੀ ਹੋਈ ਆ, ਹੁਣ ਸਾਨੂੰ ਪਤਾ ਵੀ ਅਸਲੀਅਤ ਕੀ ਆ ਤੇ ਅੱਜ ਅਸੀਂ ਨਾਲ ਖੜੇ ਆ। ਸੋ ਦੇਰ ਆਏ ਦਰੁਸਤ ਆਏ, ਸਾਡੇ ਨਾਲ ਨੇ। ਮੈਂ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਖੁੱਲੀਆਂ ਬਾਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਕੋਈ ਵੀ ਸਾਡਾ ਸਾਥੀ ਜਿਹਦੇ ਮਨ 'ਚ ਕੋਈ ਭਰਮ ਭੁਲੇਖੇ ਸੀ ਸਾਡੇ ਨਾਲ ਜੁੜਨਾ ਚਾਹੁੰਦਾ, ਪੰਜਾਬ ਦਾ ਭਲਾ ਚਾਹੁੰਦਾ, ਸਾਡੇ ਨਾਲ ਆਵੇ, ਅਸੀਂ ਉਹਦਾ ਖੁੱਲੇ ਦਿਲ ਨਾਲ ਸਵਾਗਤ ਕਰਾਂਗੇ।
ਇਹ ਸਨ ਪਰਮਜੀਤ ਸਿੰਘ ਢਿੱਲੋਂ।
ਪੰਮੀ ਜੀ, ਅੱਜ ਦੇ ਇਕੱਠ ਤੋਂ ਕਿਵੇਂ ਦੇਖਦੇ ਹੋ, ਰਿਜ਼ਲਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿੱਦਾਂ ਦੀਆਂ ਉਮੀਦਾਂ ਨੇ?
ਦੇਖੋ, ਮੈਂ ਕੇਵਲ ਇਹ ਗੱਲ ਕਹੂੰਗਾ ਵੀ ਇੱਕ ਮੂਵਮੈਂਟ ਚੱਲੀ ਆ ਪੰਜਾਬ ਬਚਾਓ ਯਾਤਰਾ, ਜਿਹ 'ਚ ਪੰਜਾਬ ਦੇ ਮਸਲਿਆਂ ਦੀ ਗੱਲ ਹੁੰਦੀ ਆ, ਜਿਹਦੇ ਵਿੱਚ ਲੋਕ ਆਪ ਮੁਹਾਰੇ ਉੱਭਰ ਕੇ ਆ ਰਹੇ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ। ਬਹੁਤ ਲੋਕਾਂ ਨੇ ਤਾਕਤ ਲਾਈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ, ਬਹੁਤ ਲੋਕਾਂ ਨੇ ਤਾਕਤ ਲਾਈ ਵੀ ਪੰਥਕ ਪਾਰਟੀ ਨੂੰ ਖਤਮ ਕਰਨ ਦੀ, ਪਰ ਇਹ ਚੱਲਦਾ ਰਹਿੰਦਾ। ਸਿੱਖ ਇਤਿਹਾਸ, ਸਿੱਖ ਪੰਥ, ਇਹਦੇ ਲਈ ਕੋਈ ਨਵੀਂ ਗੱਲ ਨਹੀਂ। ਜਿੰਨਾ ਸਾਨੂੰ ਮਾਰਨ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਦੂਣ ਸੁਹਾਣੇ ਹੋ ਕੇ ਉੱਭਰਾਂਗੇ। ਸੋ ਅੱਜ ਦਾ ਭਰਵਾਂ ਇਕੱਠ ਇਸ ਗੱਲ ਦਾ ਸਬੂਤ ਆ ਵੀ ਸਮੁੱਚਾ ਇਲਾਕਾ, ਸਮੁੱਚੀ ਨੌਜਵਾਨੀ, ਸਾਡੇ ਬਜ਼ੁਰਗ ਸਾਰੇ ਅੱਜ ਪੰਥ ਦੇ ਨਾਲ, ਪੰਜਾਬ ਦੇ ਨਾਲ ਖੜੇ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜੇ ਨੇ।
ਤੇ ਜੋ ਨੌਜਵਾਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਤੁਸੀਂ ਜਾਣਦੇ ਹੋ ਭਾਨਾ ਸਿੱਧੂ ਨੂੰ ਵੀ ਅੱਜ ਨਜ਼ਰਬੰਦ ਕੀਤਾ ਗਿਆ ਹੈ ਤੇ ਹੋਰ ਨੌਜਵਾਨ ਵੀ ਜਿਹੜੇ ਬੋਲਦੇ ਨੇ ਪੰਜਾਬ ਲਈ, ਪੰਜਾਬ ਦੇ ਹੱਕ ਦੇ ਵਿੱਚ, ਤੇ ਉੱਥੇ ਭਾਈ ਅਮ੍ਰਿਤਪਾਲ ਦੇ ਮਾਤਾ ਜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਨਾਲ ਧੱਕੇਸ਼ਾਹੀ ਵੀ ਕੀਤੀ ਗਈ, ਧੱਕਾ ਵੀ ਕਾਫੀ ਕੀਤਾ ਗਿਆ, ਉਹਨਾਂ ਨੇ ਆਪ ਦੱਸਿਆ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ? ਅੱਜ ਤੋਂ ਪਹਿਲਾਂ ਇਹ ਚੀਜ਼ਾਂ ਕਦੇ ਦਿਖੀਆਂ ਨਹੀਂ ਸੀ।
ਤੁਸੀਂ ਇੱਕ ਗੱਲ ਪਿਛਲੇ ਇਤਿਹਾਸ ਤੇ ਨਿਗਾਹ ਮਾਰੋ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਕੁਝ ਰਾਜਨੀਤਿਕ ਪਾਰਟੀਆਂ ਨੇ ਚਾਲ ਚਲੀ, ਬੇਅਦਬੀ ਦੀਆਂ ਘਟਨਾਵਾਂ ਕਰਾਈਆਂ, ਜਿਹਦੇ ਵਿੱਚ ਅੱਜ ਇੱਕ ਵੀ ਅਕਾਲੀ ਲੀਡਰ ਦਾ, ਅਕਾਲੀ ਵਰਕਰ ਦਾ ਨਾਮ ਤੱਕ ਉਹਦੇ ਵਿੱਚ ਹੈ ਨਹੀਂ। ਜਦੋਂ ਉਹ ਘਟਨਾਵਾਂ ਚਲਾਈਆਂ ਸੀ, ਝੂਠ ਬੋਲਿਆ ਸੀ, ਉਸ ਟਾਈਮ ਤੇ ਵੀ ਜਿਹੜਾ ਕਾਨੂੰਨ ਆਪਣਾ ਕੰਮ ਕਰਦਾ ਸੀ, ਇਦਾਂ ਜਿੰਨਾ ਅੱਜ ਧੱਕਾ ਹੋ ਰਿਹਾ ਇਦਾਂ ਕਦੇ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਖਾਸ ਕਰਕੇ ਹਰੇਕ ਨੂੰ ਬੋਲਣ ਦੀ ਆਜ਼ਾਦੀ ਸੀ, ਉਹਦਾ ਖਮਿਆਜਾ ਵੀ ਭੁਗਤਣਾ ਪਿਆ ਕਿ ਕਈ ਲੋਕ ਝੂਠ ਨੂੰ ਸੱਚ ਮੰਨ ਕੇ ਬਹਿ ਗਏ। ਪਰ ਅੱਜ ਜਿਹੜਾ ਸੱਚ ਬੋਲਦਾ ਉਹਦਾ ਵੀ ਗਲਾ ਘੁੱਟਿਆ ਜਾਂਦਾ। ਕੇਵਲ ਡਰਾਮੇਬਾਜ਼ੀ ਦੀ ਐਡ ਦੀ ਸਰਕਾਰ ਆ। ਤੁਸੀਂ ਦੇਖ ਲੈਣਾ mp ਦੇ ਇਲੈਕਸ਼ਨਾਂ ਦੇ ਵਿੱਚ 13 ਦੀਆਂ 13 ਸੀਟਾਂ ਤੇ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਆਊਗੀ।
ਕੀ ਅਪੀਲ ਕਰਨੀ ਚਾਹੋਗੇ ਜੀ?
ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ, ਦੇਖੋ ਅਸੀਂ ਸੇਵਾ 'ਚ ਲੱਗੇ ਹਾਂ, ਪੰਥ ਨਾਲ ਲੱਗੇ ਆ। ਪਾਰਟੀ ਜਿਹੜੀ ਆ ਹਮੇਸ਼ਾ ਪੰਜਾਬ ਦਾ ਭਲਾ ਚਾਹੁੰਦੀ ਆ, ਦਿੱਲੀ ਤੋਂ ਨਹੀਂ ਚੱਲਦੀ। ਇਹਦੀ ਦਿੱਲੀ ਦੀਆਂ ਰਾਜਨੀਤੀ ਬਹੁਤ ਦੂਰ ਆ ਸਾਡੇ ਲਈ, ਅਸੀਂ ਕੇਵਲ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ। ਸੋ ਜੇ ਇੱਕੋ ਇੱਕ ਪਾਰਟੀ ਜਿਹੜੀ ਪੰਜਾਬ ਦੀ ਗੱਲ ਕਰਦੀ ਆ, ਸੋ punjabi ਹੋਣ ਦੇ ਨਾਤੇ ਜੇ ਆਪਾਂ ਵਾਕਈ ਭਲਾ ਚਾਹੁੰਦੇ ਆ, ਜਿੰਨੇ ਵੀ ਸਾਡੇ ਵੀਰ ਭਾਈ ਸਾਤੋਂ ਅੱਡ ਹੋ ਕੇ ਗਏ ਨੇ ਜਾਂ ਜਿਹੜੇ ਦੂਜੀਆਂ ਪਾਰਟੀਆਂ 'ਚ ਨੇ, ਜਿਹੜੇ ਵਾਕਈ ਚਾਹੁੰਦੇ ਆ ਵੀ ਡਿਵੈਲਪਮੈਂਟ ਤੇ ਚੱਲੀਏ, ਉਹ ਸਾਡਾ ਸਾਥ ਦੇਣ, ਸਾਡੇ ਨਾਲ ਜੁੜਨ, ਸਾਡੀ ਇਸ ਮੁਹਿੰਮ ਦਾ ਹਿੱਸਾ ਬਣਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਪਰਮਜੀਤ ਸਿੰਘ ਢਿੱਲੋਂ ਸਮਰਾਲਾ ਤੋਂ, ਜੋ ਕਿ ਕੈਂਡੀਡੇਟ ਵੀ ਰਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪਿਛਲੀਆਂ ਚੋਣਾਂ ਦੇ ਵਿੱਚ, ਲੋਕ ਜੋ ਵਿਧਾਨ ਸਭਾ ਚੋਣਾਂ ਸਨ ਉਹਨਾਂ ਦੇ ਵਿੱਚ। ਤੇ ਅੱਜ ਵੱਡਾ ਇਕੱਠ ਹੋਇਆ ਸ਼੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਕਹਿ ਸਕਦੇ ਹਾਂ ਕਿ ਗੱਡੀ ਦੇ ਵਿੱਚ ਜਗ੍ਹਾ ਘੱਟ ਗਈ ਸਰੋਪਿਆਂ ਦੀ, ਇੰਨੇ ਜ਼ਿਆਦਾ ਸਰੋਪੇ ਸੰਗਤ ਵੱਲੋਂ ਪਹਿਨਾਏ ਗਏ, ਦਿੱਤੇ ਗਏ ਸੁਖਬੀਰ ਸਿੰਘ ਬਾਦਲ ਨੂੰ। ਸੋ ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਨਾਲ, ਬਣੇ ਰਹਿਣਾ Unlimited Gyan ਦੇ ਨਾਲ। ਤੇ ਇੱਥੇ ਜਾਂਦੇ ਜਾਂਦੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਤੇ ਪਰਮਜੀਤ ਸਿੰਘ ਢਿੱਲੋਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜੋ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ ਤੇ ਜੋ ਕਾਰਵਾਈ ਹੋ ਰਹੀ ਹੈ ਅੱਜ ਉਹਨਾਂ ਨੌਜਵਾਨਾਂ ਤੇ ਜੋ ਪੰਜਾਬ ਲਈ ਬੋਲਦੇ ਨੇ। ਧੰਨਵਾਦ।